ਅੱਜ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਤੁਹਾਡੇ ਲਈ ਸੰਵਾਦ ਬਹੁ ਚੋਣ ਦੇ ਕੁਝ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਅੱਜ ਸੰਵਾਦ ਬਹੁ ਚੋਣ ਦੇ ਕਿਹੜੇ ਪ੍ਰਸ਼ਨ ਤੁਹਾਡੇ ਲਈ ਹਨ। ਵੇਖੋ, ਪਹਿਲਾ ਪ੍ਰਸ਼ਨ ਕਿਹੜਾ ਸੀ? ਪਾਲੀ ਭਾਸ਼ਾ ਦਾ ਸਮਾਂ ਹੈ ਸੰਸਕ੍ਰਿਤ ਅਤੇ ਪ੍ਰਾਕ੍ਰਿਤਾਂ ਵਿਚਾਰ, ਸੰਸਕ੍ਰਿਤ ਅਤੇ ਪ੍ਰਾਕ੍ਰਿਤਾਂ ਵਿਚਕਾਰ। ਪਾਲੀ ਭਾਸ਼ਾ ਦਾ ਸਮਾਂ ਸੰਸਕ੍ਰਿਤ ਅਤੇ ਪ੍ਰਾਕ੍ਰਿਤਿਕ ਵਿਚਕਾਰ ਹੈ। ਦੂਜਾ ਪ੍ਰਸ਼ਨ ਕਿਹੜਾ ਸੀ? Punjabi ਵਿੱਚ ਸਾਧਾਰਨ ਵਾਕ ਦੀ ਤਰਤੀਬ ਹੈ। Punjabi ਵਿੱਚ ਸਧਾਰਨ ਵਾਕ ਦੀ ਤਰਤੀਬ ਹੈ ਕਰਤਾ, ਕਰਮ, ਕਿਰਿਆ। ਊੜਾ ਐੜਾ ਹਨ, ਕੀ ਵੀ ਇੱਕ ਸਵਰ ਹਨ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਬਣਤਰ ਦੇ ਆਧਾਰ ਤੇ Punjabi ਭਾਸ਼ਾ ਦੇ ਵਾਕ ਕਿੰਨੀ ਤਰ੍ਹਾਂ ਦੇ ਹਨ? ਬਣਤਰ ਦੇ ਆਧਾਰ ਤੇ Punjabi ਭਾਸ਼ਾ ਦੇ ਵਾਕ ਤਿੰਨ ਤਰ੍ਹਾਂ ਦੇ ਹਨ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਉਹ ਸ਼ਬਦ ਜੋ ਨਾਉ ਸ਼ਬਦਾਂ ਦੇ ਸਥਾਨ ਤੇ ਵਰਤੇ ਜਾਂਦੇ ਹਨ, ਉਹ ਸ਼ਬਦ ਜਿਹੜੇ ਨਾਉ ਸ਼ਬਦਾਂ ਦੇ ਸਥਾਨ ਤੇ ਵਰਤੇ ਜਾਂਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ ਸੀ? ਉਹਨਾਂ ਨੂੰ ਪੜਨਾਉ ਕਿਹਾ ਜਾਂਦਾ ਸੀ। ਛੇਵਾਂ ਪ੍ਰਸ਼ਨ ਕਿਹੜਾ ਸੀ? ਪਾਕਿਸਤਾਨੀ ਪੰਜਾਬ ਵਿੱਚ Punjabi ਕਿਸ ਲਿਪੀ ਵਿੱਚ ਲਿਖੀ ਜਾਂਦੀ ਹੈ? ਪਾਕਿਸਤਾਨੀ ਪੰਜਾਬ ਵਿੱਚ Punjabi ਸ਼ਾਹਮੁਖੀ ਲਿਪੀ ਵਿੱਚ ਲਿਖੀ ਜਾਂਦੀ ਹੈ। ਸੱਤਵਾਂ ਪ੍ਰਸ਼ਨ ਕਿਹੜਾ ਸੀ? ਸ਼ਬਦਾਂ ਵਿੱਚ ਵਧੇਤਰ ਦਾ ਕਾਰਜ ਕਿਸ ਨਾਲ ਮਿਲਦਾ ਹੈ? ਸੁਤੰਤਰ ਸ਼ਬਦਾਂ ਵਿੱਚ ਵਧੇਤਰ ਦਾ ਕਾਰਜ ਸੁਤੰਤਰ ਭਾਸ਼ਾ ਵਿੱਚ ਮਿਲਦਾ ਹੈ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਵਾਰਤਕ ਬਣਤਰ ਆਖਦੇ ਹਨ। ਵਾਣਤਰ ਬਕਤਰ ਆਖਦੇ ਹਨ। ਵਾਰਤਕ ਬਣਤਰ ਕੀ ਆਖਦੇ ਹਨ? ਵਾਕ ਵਿੱਚ ਸ਼ਬਦਾਂ ਦੀ ਚੜ੍ਹਤ ਨੂੰ। ਵਾਰਤਕ ਬਣਤਰ ਸ਼ਬਦਾਂ ਵਿੱਚ, ਇੱਕ ਵਾਰ ਹੋਰ ਦੱਸਦਾ ਸੀ, ਵਾਰਤਕ ਬਣਤਰ ਵਾਕ ਵਿੱਚ ਸ਼ਬਦਾਂ ਦੀ ਚੜ੍ਹਤ ਨੂੰ ਆਖਦੇ ਹੈ। ਵਾਰਤਕ ਬਣਤਰ ਵਾਕ ਵਿੱਚ ਸ਼ਬਦਾਂ ਦੀ ਚੜ੍ਹਤ ਨੂੰ ਆਖਦੇ ਹਨ। ਅੱਗੇ ਨੌਵਾਂ ਪ੍ਰਸ਼ਨ ਕਿਹੜਾ ਸੀ? ਵਾਕ ਦਾ ਉਦੇਸ਼ ਆਉਂਦਾ ਹੈ। ਵਾਕ ਦਾ ਉਦੇਸ਼ ਆਉਂਦਾ ਹੈ ਵਾਕ ਵਿੱਚ ਕਿਧਰੇ ਵੀ, ਵਾਕ ਵਿੱਚ ਕਿਧਰੇ ਵੀ ਵਾਕ ਦਾ ਉਦੇਸ਼ ਆਉਂਦਾ ਹੈ। ਅੱਗੇ ਵੇਖੋ ਜੀ, ਨੌਵਾਂ ਪ੍ਰਸ਼ਨ ਕਿਹੜਾ ਸੀ? ਮੈਂਡ ਸ਼ਬਦ ਦਾ ਸੰਬੰਧ ਹੈ। ਮੈਂਡ ਸ਼ਬਦ ਦਾ ਸੰਬੰਧ ਹੈ ਲਹਿੰਦੀ ਉਪਭਾਸ਼ਾ ਨਾਲ। ਮੈਂਡ ਸ਼ਬਦ ਦਾ ਸੰਬੰਧ ਲਹਿੰਦੀ ਉਪਭਾਸ਼ਾ ਦੇ ਨਾਲ ਹੈ। ਤੇ 11ਵਾਂ ਪ੍ਰਸ਼ਨ ਕਿਹੜਾ ਸੀ? ਸੁਰ ਦਾ ਪ੍ਰਯੋਗ ਕੀਤਾ ਜਾਂਦਾ ਹੈ। ਸੁਰ ਦਾ ਪ੍ਰਯੋਗ ਸ਼ਬਦਾਂ ਵਿੱਚ, ਸ਼ਬਦ ਵਿੱਚ ਕੀਤਾ ਜਾਂਦਾ ਹੈ। ਤੇ 12ਵਾਂ ਪ੍ਰਸ਼ਨ ਕਿਹੜਾ ਸੀ? ਗੱਗਾ ਅਤੇ ਘੱਗਾ, ਗੱਗਾ ਅਤੇ ਘੱਗਾ। ਵੇਖੋ ਜੀ, ਗੱਗਾ ਅਤੇ ਘੱਗਾ।
ਗੱਗਾ ਅਤੇ ਘੱਗਾ ਨਾਲ ਅੰਕਿਤ ਹੋਣ ਵਾਲੀਆਂ ਧੁਨੀਆਂ ਦੇ ਉਚਾਰਨ ਵਿੱਚ ਸਾਂਝ ਹੈ। ਕੀ ਵੀ? ਗੱਗਾ ਅਤੇ ਘੱਗਾ ਨਾਲ ਅੰਕਿਤ ਹੋਣ ਵਾਲੀਆਂ ਧੁਨੀਆਂ ਦੇ ਉਚਾਰਨ ਵਿੱਚ ਸਾਂਝ ਹੈ ਕਿਹੜੀ? ਸੁਰ ਉਚਾਰਨ ਦੀ, ਸੁਰ ਉਚਾਰਨ ਦੀ ਸਾਂਝ ਹੈ। 13ਵਾਂ ਪ੍ਰਸ਼ਨ ਕਿਹੜਾ ਸੀ? ਤੀਮੀਂ ਸ਼ਬਦ ਦਾ ਸੰਬੰਧ ਕਿਸ ਉਪਭਾਸ਼ਾ ਨਾਲ ਹੈ? ਪੁਆਧੀ ਨਾਲ। ਤੀਮੀਂ ਸ਼ਬਦ ਦਾ ਸੰਬੰਧ ਪੁਆਧੀ ਭਾਸ਼ਾ ਨਾਲ ਹੈ। ਤੇ 14ਵਾਂ ਪ੍ਰਸ਼ਨ ਕਿਹੜਾ ਸੀ? 14ਵਾਂ, ਕਵਿਤਾ ਕੀ ਹੈ? ਸਿਰਜਣਾ। ਕਵਿਤਾ ਕੀ ਹੈ? ਸਿਰਜਣਾ। 15ਵਾਂ ਪ੍ਰਸ਼ਨ ਸਾਡਾ ਕਿਹੜਾ ਸੀ? ਸਾਹਿਤ ਅਧਿਐਨ ਆਸ਼ਰਿਤ ਹੈ ਕਾਵਿ ਸ਼ਾਸਤਰ ਉੱਤੇ। ਸਾਹਿਤ ਅਧਿਐਨ ਕਿੱਥੇ ਆਸ਼ਰਿਤ ਹੈ? ਕਾਵਿ ਸ਼ਾਸਤਰ ਉੱਤੇ। ਤੇ 16ਵਾਂ ਪ੍ਰਸ਼ਨ ਕਿਹੜਾ ਸੀ? ਸਾਹਿਤ ਦਾ ਪ੍ਰਯੋਜਨ ਹੈ ਸਹਿਜ। ਸਾਹਿਤ ਦਾ ਪ੍ਰਯੋਜਨ ਕਿਹੜਾ ਹੈ? ਸਹਿਜ। ਤੇ 17ਵਾਂ ਪ੍ਰਸ਼ਨ ਕਿਹੜਾ ਸੀ? 17ਵਾਂ ਪ੍ਰਸ਼ਨ ਨੰਬਰ 17 ਤੇ 16, ਅੱਗੇ ਕੀ? 17, ਸਾਹਿਤ ਕੀ ਹੈ? ਕਲਾ। ਸਾਹਿਤ ਕੀ ਹੈ? ਕਲਾ। ਤੇ ਅੱਗੇ ਵਾਲਾ ਪ੍ਰਸ਼ਨ ਨੰਬਰ 18, ਸਾਹਿਤ ਵਿਗਿਆਨ ਦੇ ਸੰਕਲਪ ਦਾ ਸੰਬੰਧ ਕਿਸ ਪ੍ਰਣਾਲੀ ਨਾਲ ਹੈ? ਸਾਹਿਤ ਵਿਗਿਆਨ ਦੇ ਸੰਕਲਪ ਦਾ ਸੰਬੰਧ ਕਿਹੜੀ ਪ੍ਰਣਾਲੀ ਨਾਲ ਹੈ? ਸੰਰਚਨਾਵਾਦ ਨਾਲ। ਪ੍ਰਸ਼ਨ ਨੰਬਰ 19, ਸੰਰਚਨਾਵਾਦੀ ਪ੍ਰਣਾਲੀ ਵਿੱਚ ਕਿਸ ਉੱਤੇ ਵਧੇਰੇ ਬਲ ਹੈ? ਸੰਰਚਨਾਵਾਦੀ ਪ੍ਰਣਾਲੀ ਵਿੱਚ ਕਿਸ ਉੱਤੇ ਵਧੇਰੇ ਬਲ ਹੈ? ਰੂਪ ਵਿਗਿਆਨ ਉੱਤੇ। ਕਿਹੜੇ? ਰੂਪ ਵਿਗਿਆਨ ਉੱਤੇ। ਪ੍ਰਸ਼ਨ ਨੰਬਰ 20, ਸਾਹਿਤ ਸਮੀਖਿਆ ਦਾ ਪ੍ਰਯੋਜਨ ਕੀ ਹੈ? ਸਾਹਿਤ ਸਮੀਖਿਆ ਦਾ ਪ੍ਰਯੋਜਨ ਸਾਹਿਤ ਵਿਸ਼ਲੇਸ਼ਣ। ਕੀ? ਸਾਹਿਤ ਵਿਸ਼ਲੇਸ਼ਣ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ। ਮੈਨੂੰ ਲੱਗਦਾ ਹੈ ਅੱਜ ਦੀ ਕੱਖਿਆ ਤੁਹਾਨੂੰ ਚੰਗੀ ਲੱਗੀ ਹੋਊਗੀ ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਤੁਹਾਡਾ ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।